ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਭੁਪਿੰਦਰ ਕੁਮਾਰ ਸ਼ਰਮਾ।
ਅੱਜ ਕਿਹੜੀ ਜਗ੍ਹਾ ਤੇ ਤੁਸੀਂ ਜਨਮ ਅਸ਼ਟਮੀ ਦਾ ਤਿਉਹਾਰ ਮਨਾ ਰਹੇ ਹੋ?
ਜਨਤਾ ਨਗਰ ਸ਼ਿਵ ਸ਼ਕਤੀ ਮੰਦਿਰ, ਗੋਲਡਨ ਪਾਰਕ ਦੇ ਨਾਲ।
ਜੀ, ਕਿਸ ਤਰੀਕੇ ਦੀਆਂ ਤਿਆਰੀਆਂ?
ਦੇਖੋ ਜੀ, ਪ੍ਰਸ਼ਾਸਨ ਵੱਲੋਂ ਵੀ ਸਾਨੂੰ ਜਿਹੜੀ ਸਹਾਇਤਾ ਉਹ ਵੀ ਹੈਗੀ ਆ, ਬਾਕੀ ਸਾਡਾ ਲੰਗਰ ਦਾ ਇੰਤਜ਼ਾਮ ਕੀਤਾ ਹੋਇਆ ਆ ਤੇ ਬਹੁਤ ਵਧੀਆ ਝਾਕੀਆਂ ਤੇ ਜਿਹੜੇ ਭਜਨ ਮੰਡਲੀ ਵਾਲੇ ਆ, ਉਹ ਸਾਡੇ ਮੰਡੀ ਅਹਿਮਦਗੜ੍ਹ ਤੋਂ ਹੈਗੇ ਸ਼ਿਵਮ ਕੁਮਾਰ, ਤੇ ਬਹੁਤ ਧੂਮਧਾਮ ਨਾਲ ਮਨਾਈ ਜਾ ਰਹੀ ਸ਼ਿਵਰਾਤਰੀ, ਜਨਮ ਅਸ਼ਟਮੀ।
ਅੱਛਾ, ਮੰਦਿਰ ਦੇ ਵਿੱਚ ਕਿੱਦਾਂ ਦੇ ਅਰੇਂਜਮੈਂਟ ਆ?
ਮੰਦਿਰ ਵਿੱਚ ਜੋ ਸੰਗਤ ਤੁਹਾਡੇ ਸਾਹਮਣੇ ਹੀ ਹੈਗੀ ਆ, ਅੰਦਰ ਫਰੂਟ ਦੀ ਸੇਵਾ, ਮੱਖਣ ਮਿਸ਼ਰੀ ਜੋ ਪ੍ਰਸ਼ਾਦ ਹੈਗਾ ਉਹ ਨਾਲ ਸੰਗਤ ਨੂੰ ਦੇ ਰਹੇ ਆ।
ਹਾਂਜੀ ਸਰ, ਅੱਜ ਜਨਮ ਅਸ਼ਟਮੀ ਦਾ ਤਿਉਹਾਰ ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ।
ਸ਼ਿਵ ਸ਼ਕਤੀ ਮੰਦਿਰ ਪ੍ਰਾਚੀਨ ਮੰਦਿਰ ਹੈ, 53 ਸਾਲ ਤੋਂ ਧੂਮਧਾਮ ਨਾਲ ਜਨਮ ਅਸ਼ਟਮੀ ਮਨਾ ਰਹੇ ਹੈ। ਸਾਰੀ ਕਮੇਟੀ ਨਾਲ ਹੈ। ਬਹੁਤ ਸੋਹਣੀਆਂ ਝਾਕੀਆਂ ਬਣੇ ਨੇ, ਕਲਾਕਾਰ ਨੇ। ਹਰ ਸਾਲ ਇੱਥੇ ਲੱਖਾਂ ਦੁਨੀਆ ਆਉਂਦੀ ਮੱਥਾ ਟੇਕਣ ਵਾਸਤੇ ਔਰ ਉਹਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਭਗਵਾਨ ਦਾ।
ਕਿੰਨੀ ਕੁ ਸੰਗਤ ਆ ਜਾਂਦੀ ਹੈ?
ਸੰਗਤ ਦਾ ਕੋਈ ਹਿਸਾਬ ਨਹੀਂ, ਸਮੁੰਦਰ ਹੀ ਹੈ ਜੀ। ਤੁਸੀਂ ਦੇਖ ਲਓ ਕਿੰਨੀਆਂ ਲਾਈਨਾਂ ਲੱਗੀਆਂ ਲੰਬੀਆਂ। ਇਹ ਭਗਵਾਨ ਮੁਰਲੀ ਵਾਲੇ ਦੀ ਕਿਰਪਾ ਹੈ ਸਾਰੀ। ਉਹ ਜਿਸ ਸਭ ਦੀਆਂ ਮਨੋਕਾਮਨਾ ਪੂਰੀ ਕਰਦਾ ਹੈ।
ਇਸ ਵਾਰ ਕੀ ਖਾਸ ਪ੍ਰਬੰਧ ਨੇ?
ਇਹ ਅਹਿਮਦਗੜ੍ਹ ਮੰਡੀ ਤੋਂ ਕਲਾਕਾਰ ਬੁਲਾਏ ਨੇ, ਆਪਣਾ 12 ਵਜੇ ਤੱਕ ਧੂਮਧਾਮ ਨਾਲ ਮਨਾਉਣਗੇ ਜਨਮ ਅਸ਼ਟਮੀ।